ਆਓ ਪਹਿਲਾਂ ਚੈੱਕ ਕਰੋ, ਫਰੰਟ ਤੇ ਕੈਮਰਾ ਮਿਲਦਾ ਆਪਾਂ ਨੂੰ, ਪਹਿਲੇ ਨਾਮ ਤੇ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਕਾਰ ਪਤਾ ਸਿਰਫ ਚੱਲੀ 22,000 ਆ ਬਾਈ, ਦੇਖ ਸਕਦੇ ਹੋ ਇਹਦੇ ਚ ਸਪੈਸ਼ਲੀ ਹੁੱਡ ਵਗੈਰਾ ਸਾਰਾ ਕੁਝ ਮਿਲਦਾ ਜੀ, ਤੇ ਸਭ ਤੋਂ ਟੌਪ ਐਂਡ ਵੇਰੀਐਂਟ ਦੇ ਵਿੱਚ ਹੀ ਆ ਚੀਜ਼ਾਂ ਮਿਲਣੀਆਂ। ਕਾਰ ਸਿਰਫ 22,000 ਚੱਲੀ, cruise control, push button, auto climate control, sunroof.
ਠੀਕ ਹੈ। ਹੂੰ ਹੂੰ ਆਹ ਗੱਡੀ 'ਚ ਆਪਾਂ ਤੁਹਾਨੂੰ ਸਿੱਧਾ ਸਿੱਧਾ 9 ਲੱਖ ਦਾ ਫਾਇਦਾ ਕਰਾ ਦੇਣਾ। ਉਹ ਕਿਵੇਂ ਹੋਊਗਾ, ਉਹ ਆਪਾਂ ਲੈਣੇ ਆ ਦੀਪਕ ਬਾਈ ਤੋਂ ਜਾਣਕਾਰੀ। ਬਈ ਦੱਸੋ ਕਿਵੇਂ ਕਰੋਗੇ?
ਬਾਈ ਇਹ ਹੈਗੀ ਆ 2022 ਮਾਡਲ ਕਾਰ ਆ।
ਹੂੰ ਹੂੰ
ਨੰਬਰ ਚੈੱਕ ਕਰ ਲਓ, ਕੋਈ ਅਲਫਾਬੈਟ ਨਹੀਂ ਆ, PB 850101 number, top end variant, top line, projector lamp, DRL, sunroof, ventilated ਸੀਟਾਂ, ਵਾਇਰਲੈਸ ਚਾਰਜਰ, ਪੁਸ਼ ਬਟਨ।
ਹੂੰ ਠੀਕ ਹੈ।
Specially petrol ਦੇ ਵਿੱਚ TSI engine ਨਹੀਂ ਮਿਲਦਾ, 1000 ਸੀਸੀ ਇੰਜਨ ਆ, ਐਵਰੇਜ ਵੀ ਵੱਧ ਤੇ ਪਿਕਅਪ ਵੀ ਵੱਧ।
ਹੂੰ ਹੂੰ ਠੀਕ ਹੈ। ਹੂੰ ਤੇ ਨੰਬਰ ਵੀ ਵੇਖੋ।
brezza ਵੀਰੇ ਇੱਕ ਨਹੀਂ ਪੰਜ ਲੈ ਕੇ ਆਏ ਆ।
ਠੀਕ ਹੈ ਜੀ।
ਡੀਜ਼ਲ ਵਰਜਨ ਦੇ ਵਿੱਚ ਵੀ ਮਿਲੂਗੀ, ਪੈਟਰੋਲ 'ਚ ਵੀ ਮਿਲੂਗੀ ਤੇ ਡੀਜ਼ਲ ਦੇ ਵਿੱਚ ਆਟੋਮੈਟਿਕ ਵੀ ਮਿਲੂਗੀ।
ਠੀਕ ਹੈ।
18 ਮਾਡਲ, ਪਹਿਲੇ ਨਾਂ ਤੇ, ਇਹ ਵੀ ਸਿਰਫ 40,000 ਚੱਲੀ, ਫਸਟ ਓਨਰ ਆ, ਟੌਪ ਐਂਡ ਵੇਰੀਐਂਟ ਆ, ਪ੍ਰੀਮੀਅਮ ਮਾਡਲ।
ਠੀਕ ਹੈ। ਹੂੰ ਹੂੰ
ਇਹਦੇ ਚ ਆਉਂਦੇ ਮਾਡਲ 3, ਮਿਡ, ਹਾਈ, ਪ੍ਰੀਮੀਅਮ, ਇਹ ਸਭ ਤੋਂ ਟੌਪ ਐਂਡ ਆ।
ਠੀਕ ਹੈ। ਹੂੰ ਹੂੰ
ਤੇ ਅੱਜ ਰਿਟਨ ਦੇ ਵਿੱਚ ਗਾਰੰਟੀ ਲਿਖ ਕੇ ਦਵਾਂਗੇ, ਜੇ ਗੱਲ ਕਹੀ ਚ ਫਰਕ ਨਿਕਲੇ, ਆਉਣ ਜਾਣ ਦਾ ਤੇਲ ਖਰਚਾ ਤੇ ਨਾਲ ਜੋ ਜੁਰਮਾਨਾ ਕਹੋਗੇ ਉਹ ਦਿੱਤਾ ਜਾਊਗਾ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ।
2021 ਮਾਡਲ ਆ, 360 ਡਿਗਰੀ ਕੈਮਰੇ ਵਾਲੀ, ਚੈੱਕ ਕਰ ਸਕਦੇ ਹੋ, ਆਲ ਡਾਇਰੈਕਸ਼ਨ ਚ ਕੈਮਰੇ ਮਿਲਦੇ ਆਪਾਂ ਨੂੰ।
ਹੂੰ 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 ਠੀਕ ਹੈ।
ਫੁੱਲ ਇੰਸ਼ੋਰੈਂਸ ਆ, ਬੋਸ ਦੇ ਸਪੀਕਰ ਮਿਲਦੇ ਆ ਜੀ ਆਪਾਂ ਨੂੰ।
ਹੂੰ ਹੂੰ
ਤੇ ਗੱਲ ਕਰੀਏ ਲੈਦਰ ਦੀਆਂ ਸੀਟਾਂ, auto climate control, touch panel, ambient light, ਸਭ ਕੁਝ ਮਿਲਦਾ।
ਹੂੰ ਠੀਕ ਹੈ।
ਠੀਕ ਹੈ ਜੀ, 6 ਏਅਰ ਬੈਗ ਵਾਲਾ ਮਾਡਲ ਆ, ਮੂਨ ਰੂਫ ਵਾਲਾ ਮਾਡਲ ਆ, ਟੌਪ ਐਂਡ ਵੇਰੀਐਂਟ ਆ ਭਾਜੀ।
ਹੂੰ ਪਿੱਛੇ ਗ੍ਰਿਲ ਲੱਗੀ ਹੋਈ ਹੈ।
ਇਹ GT ਲਾਈਨ ਮਾਡਲ ਆਉਂਦਾ।
ਠੀਕ ਹੈ। ਹੂੰ ਹੂੰ
GT line ਮਤਲਬ GTX plus, ਸਭ ਤੋਂ ਟੌਪ।
ਠੀਕ ਹੈ।
ਤੇ ਖਾਸੀਅਤ ਇਹਦੇ ਚ ਸਪੈਸ਼ਲ ਕਿਉਂ ਕਹਿ ਰਹੇ ਆਪਾਂ ਹੈਗੀ ਆਟੋਮੈਟਿਕ।
ਹੂੰ ਹੂੰ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆਏ ਹਾਂ, ਤੁਸੀਂ ਪਿੱਛੇ ਬੋਰਡ ਵੇਖ ਰਹੇ ਹੋਵੋਗੇ, bablucarworld Talwandi ਭਾਈ। ਨਾਮ ਹੁਣ bablucarworld ਦਾ ਬਹੁਤ ਵੱਡਾ ਬਣ ਗਿਆ, ਪਰ ਜੋ ਬੰਦੇ ਆ ਇੱਥੇ, ਬੰਦੇ ਯਾਰ ਤੁਸੀਂ ਵੇਖੋਗੇ ਡਾਊਨ ਟੂ ਅਰਥ ਬੰਦੇ ਹੈਗੇ। ਦੀਪਕ ਬਾਈ ਹੋ ਗਿਆ, ਬਬਲੂ ਬਾਈ ਹੋ ਗਿਆ, ਜੋ ਤੁਸੀਂ ਆ ਕੇ ਇੱਥੇ ਮਿਲੋਗੇ ਉਹਨਾਂ ਨੂੰ, ਤੁਹਾਨੂੰ ਆਪ ਨੂੰ ਹੀ ਪਤਾ ਲੱਗਣਾ। ਕਿਉਂਕਿ ਗੱਡੀਆਂ ਜੇ ਆਪਾਂ ਹੁਣ ਐਂ ਗੱਲ ਕਰੀਏ ਵੀ ਇਹਨਾਂ ਕੋਲ ਕਾਰਾਂ ਕਿਹੋ ਜਿਹੀਆਂ ਹੁੰਦੀਆਂ ਯਾਰ, ਗੱਡੀਆਂ ਰੱਖਦੇ ਆ ਸਿਰਫ ਤੇ ਸਿਰਫ PB number ਵਾਲੀਆਂ, 50 ਨੰਬਰ ਵਾਲੀਆਂ, ਪਹਿਲੇ ਨਾਂ ਦੀਆਂ ਕਾਰਾਂ। ਉਹ ਤੁਹਾਨੂੰ ਅੱਗੇ ਨੂੰ ਥੋੜਾ ਵਿਖਾ ਦੂੰਗਾ। ਜਿਵੇਂ ਸਕਾਰਪੀਓ ਵੇਖੋ ਖੜੀ ਹੋਈ ਆ, ਟਾਇਰ ਲਾਏ ਲੱਗੇ ਹੋਏ ਆ, ਬਹੁਤ ਯਾਰ ਨਵੀਂ ਨਕੋਰ ਕਾਰ ਆ। ਛੋਟੇ ਮੁੱਲ ਦੀਆਂ ਕਾਰਾਂ ਵੀ ਇਹਨਾਂ ਕੋਲ ਹੁੰਦੀਆਂ, ਜਿਵੇਂ ਤੁਸੀਂ ਆ ਆਲਟੋ ਵੇਖੀਆਂ, ਆਲਟੋ ਵੀ ਹੁੰਦੀ ਆ। ਥੋੜਾ ਹੋਰ ਅੱਗੇ ਆ ਜਾਓ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇਹ ਗੱਡੀਆਂ ਦੇ ਸ਼ੌਂਕੀ ਆਗੇ, ਇਹ ਗੱਡੀਆਂ ਚੱਕਦੇ ਹੀ ਉਹ ਯਾਰ ਜਿਹੜੀ ਯਾਰ ਚੱਲੀ ਵੀ ਘੱਟ ਹੋਵੇ, ਨਾ ਪਹਿਲੇ ਹੋਵੇ, ਤੇ ਐ ਯਾਰ ਖੜੀ ਗੱਡੀ ਦਾ ਪਤਾ ਲੱਗੇ ਵੀ ਹਾਂ ਸਾਂਭ ਕੇ ਰੱਖੀਏ ਗੱਡੀ। ਥੋੜਾ ਜਿਹਾ ਹੋਰ ਆਪਾਂ ਅੱਗੇ ਨੂੰ ਆ ਜਾਂਗੇ, ਕਾਫੀ ਜ਼ਿਆਦਾ ਗੱਡੀਆਂ ਦਾ ਸਟਾਕ ਹੁੰਦਾ ਇਹਨਾਂ ਕੋਲੇ। ਚਾਹੇ ਤੁਸੀਂ ਗੱਡੀ ਲੈਣੀ ਹੈ ਸਕਾਰਪੀਓ, ਚਾਹੇ i20, ਚਾਹੇ ਤੁਹਾਡੀ ਜੋ ਵੀ ਪਸੰਦ ਆ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਆ ਜਿਵੇਂ ਅੱਗੇ ਤੁਸੀਂ ਗੱਡੀ ਵੇਖ ਰਹੇ ਹੋ, MG ਵਾਲਿਆਂ ਦੀ ਖੜੀ ਹੋਈ ਗੱਡੀ ਹੈਕਟਰ, ਆ ਵੀ ਗੱਡੀ ਕਹਿ ਸਕਦੇ ਵੀ ਹਰੇਕ ਸ਼ੋਰੂਮ ਤੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ, ਪਰ ਤੁਹਾਨੂੰ ਇੱਥੇ ਮਿਲ ਜੂਗੀ, ਕਿਉਂਕਿ ਇਹ ਰੱਖਦੇ ਆ ਗੱਡੀਆਂ ਹਰੇਕ ਤਰ੍ਹਾਂ ਦੀਆਂ, ਬਹੁਤ ਸੋਹਣੀਆਂ ਸੋਹਣੀਆਂ ਕਾਰਾਂ, ਘੈਂਟ ਘੈਂਟ ਕਾਰਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਘੱਟੋ ਘੱਟ 50 ਤੋਂ ਲੈ ਕੇ 60 ਗੱਡੀਆਂ ਸਟਾਕ, ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ। ਤੇ ਆਜੋ ਫਿਰ ਹੁਣ ਆਪਾਂ ਜਾ ਕੇ ਅੰਦਰ ਦੀਪਕ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰੇ ਕਾਰਾਂ ਦਾ ਸਟਾਕ ਚੈੱਕ ਕਰਾਵਾਂਗੇ, ਨਾਲੇ ਦੱਸਾਂਗੇ ਲੋਨ ਬਾਰੇ। ਦੋਸਤੋ ਆਜੋ ਹੁਣ ਜਾ ਕੇ ਆਪਾਂ ਦੀਪਕ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕੀ ਕੀ ਰੇਟ ਆ ਗੱਡੀਆਂ ਦੇ, ਕੀ ਕੀ ਲੋਨ ਆਪਾਂ ਨੂੰ ਕਰਕੇ ਦੇਣਗੇ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ ਜੀ?
ਆਓ ਜੀ ਬਾਈ ਜੀ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ?
ਠੀਕ ਹੈ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਵੀਰਾਂ ਨੂੰ ਤੇ ਰਾਮ ਰਾਮ, ਤੇ ਸਵਾਗਤ ਕਰਦੇ ਆ ਆਪਣੀ ਵੀਡੀਓ ਦੇ ਉੱਪਰ ਜੀ।
ਤੇ ਬਿਲਕੁਲ
ਹਾਂਜੀ
ਬਿਲਕੁਲ ਆਪਣੀ ਕਾਰਾਂ ਐਡੀਆਂ ਸਾਫ਼ ਸੀ ਗੱਡੀਆਂ ਦੇਖ ਕੇ ਮੈਨੂੰ ਆਪਣੇ ਸਵਾਦ ਹੈਗਾ, ਟਾਇਰ ਲਾਏ ਲੱਗੇ ਆ ਯਾਰ, ਜਮਾਂ ਨਵੇਂ ਵਰਗੇ ਕਾਰਾਂ ਹੁੰਦੀਆਂ ਆਪਣੇ ਕੋਲ ਇੱਥੇ ਨਾ ਵੀਰੇ।
ਵੀਰੇ, ਬਿਲਕੁਲ ਤੋਹਫੇ ਪੀਸ ਦੇ ਦੇਣੇ ਆਪਣੇ ਵੀਰਾਂ ਨੂੰ ਅੱਜ।
ਠੀਕ ਹੈ।
ਤੇ ਕਾਫੀ ਗੱਲ ਚੱਲ ਰਹੀ ਆ ਮਾਰਕੀਟ ਦੇ ਵਿੱਚ ਕਿ Gst ਘਟ ਗਿਆ, ਤੇ ਤੁਹਾਨੂੰ ਪਤਾ ਹੀ ਆ ਸਾਡੇ ਕੋਲ ਤਾਂ ਹਮੇਸ਼ਾ Gst ਘੱਟ ਹੀ ਰਹਿੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ
ਕਾਰਨ ਕੀ ਆ, ਮਾਰਕੀਟ ਦੇ ਨਾਲੋਂ ਰੇਟ ਪਹਿਲਾਂ ਹੀ ਜੈਨੂਅਨ ਹੁੰਦੇ ਸਾਡੇ, ਔਰ ਜਿੱਥੋਂ ਮਰਜ਼ੀ ਬੰਦਾ ਟਰਾਈ ਕਰਿਆ ਜਾਵੇ, ਰੇਟ ਵੱਲੋਂ ਔਰ ਚੀਜ਼ ਵੱਲੋਂ ਦੋਨਾਂ ਵੱਲੋਂ ਰੇਟਾਂ ਦੇ ਵਿੱਚ ਗਾਰੰਟੀ ਮਿਲ ਜੂਗੀ ਆਪਣੀ।
ਠੀਕ ਹੈ। ਠੀਕ ਹੈ।
ਠੀਕ ਹੈ, ਜੋ ਗੱਲ ਕਹਿ ਦੀ ਚੀਜ਼ ਦੀ ਫੁੱਲ ਗਾਰੰਟੀ ਕਾਰ ਦੀ ਦੇ ਦਾਂਗੇ ਆਪਾਂ, ਜਿੱਦਾਂ ਦੀ ਗਾਰੰਟੀ ਵਾਰੰਟੀ ਕਹਿਣਗੇ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਨਰਾਤੇ ਆ ਚੁੱਕੇ ਆ, ਆਫਰ ਪੂਰਾ ਧਮਾਕੇਦਾਰ ਲਾ ਦੇਣਾ ਜੀ ਆਪਣੇ ਵੀਰਾਂ ਨੂੰ।
ਠੀਕ ਹੈ। ਆਫਰ ਫਿਰ ਕੀ ਲਾਉਂਗੇ ਹੁਣ ਪਤਾ? ਹਾਂ ਠੀਕ ਹੈ।
ਤੇ ਜਿਹੜਾ ਵੀ ਆਪਣਾ ਵੀਰ ਮੰਨ ਲਓ ਆਪਣਾ 22 ਤਰੀਕ ਤੋਂ, ਜਿੱਦਾਂ ਅੱਜ ਤੋਂ ਹਨਾ, 22 ਤਰੀਕ ਤੋਂ ਲੈ ਕੇ 30 ਤਰੀਕ ਤੱਕ ਆਪਣੇ ਕੋਲੋਂ ਕਾਰ ਪਰਚੇਜ਼ ਕਰਦਾ, ਉਹਨੂੰ on the spot cash back ਆਪਾਂ ਦਵਾਂਗੇ ਜੀ।
ਠੀਕ ਹੈ। ਠੀਕ ਹੈ, ਵੀ ਉਦੋਂ ਹੀ ਜਮਾ ਐਨ ਮੌਕੇ ਤੇ।
ਹਾਂਜੀ ਹਾਂਜੀ, ਔਨ the spot ਹੀ। ਹਾਂਜੀ ਹਾਂਜੀ ਹਾਂਜੀ, ਔਨ the spot cash back ਦੇ ਦੇਣਾ ਆਪਣੇ ਵੀਰਾਂ ਨੂੰ, ਔਰ ਬਹੁਤ ਵਧੀਆ ਦਵਾਂਗੇ ਕਿ ਵਾਕਈ ਵੀਰਾਂ ਦਾ ਮਤਲਬ ਰੂਹ ਖੁਸ਼ ਹੋਊਗੀ ਜੀ ਕਿ ਕਾਰ ਪਰਚੇਜ਼ ਕੀਤੀ ਆ ਨਰਾਤਿਆਂ ਵਾਲੇ ਦਿਨ ਹਨਾ, ਜਿੱਦਾਂ ਵੀ, ਤੇ ਕਰਾਂਗੇ ਪੂਰਾ ਰਿਗਾਰਡ ਜੀ।
ਠੀਕ ਹੈ, ਲੈ ਵੀ ਦੋਸਤੋ। ਠੀਕ ਹੈ। ਠੀਕ ਹੈ ਜੀ। ਬਿਲਕੁਲ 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 ਠੀਕ ਹੈ ਜੀ। ਲੈ ਵੀ ਦੋਸਤੋ, ਆਫਰ ਬਾਈ ਨੇ ਲਾਤੀ ਹੋਈ ਹੈ, ਕੈਸ਼ਬੈਕ ਮਿਲਣਾ ਮੌਕੇ ਤੇ, ਉਹ ਵੀ ਐ ਉਹ ਵੀ ਮਾੜਾ ਮੋਟਾ ਨਹੀਂ ਮਿਲਣਾ ਪੈਂਦਾ ਵੀ ਬੰਦਾ ਖੁਸ਼ ਹੋਊਗਾ ਵੀ ਵਾਕਈ ਕੈਸ਼ਬੈਕ ਮਿਲਿਆ।
ਬਿਲਕੁਲ। ਬਿਲਕੁਲ, ਹਾਂਜੀ
ਲੋਨ ਦਾ ਪੁੱਛਦਾ ਹੁੰਦਾ ਆਪਣੇ ਲੋਨ ਵਗੈਰਾ ਦਾ ਕੀ ਪ੍ਰੋਸੈਸ ਹੈ ਇੱਥੇ ਦੀ ਕੋਈ?
ਬਿਲਕੁਲ ਵੀਰੇ, ਬਿਲਕੁਲ ਲੋਨ ਵੀ ਆਪਣੇ ਕੋਲ ਅਵੇਲੇਬਲ ਆ। ਜਸਟ ਡਾਊਨ ਪੇਮੈਂਟ 20-30% ਕਰਕੇ ਹੀ ਆਪਣੇ ਕੋਲ ਡਾਊਨ ਪੇਮੈਂਟ ਕਰਕੇ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ।
ਠੀਕ ਹੈ। ਠੀਕ।
ਇਸ ਤੋਂ ਇਲਾਵਾ ਲੋਕੇਸ਼ਨ ਕਾਫੀ ਵੀਰ ਜਿੱਦਾਂ ਪੁੱਛ ਰਹਿੰਦੇ ਆਪਾਂ ਨੂੰ, ਕਾਲ ਕਰਕੇ ਪੁੱਛਦੇ ਵੀਰੇ ਕਿਹੜੀ ਜਗ੍ਹਾ ਤੇ ਹੈਗੇ ਜਾਂ ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਆਪਣਾ ਬਾਈ ਜੀ ਤਲਵੰਡੀ ਭਾਈ ਸ਼ਹਿਰ ਆ, ਬਬਲੂ ਕਾਰ ਵਰਲਡ ਆ, ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਸ਼ੋਰੂਮ ਆ।
ਹੂੰ ਠੀਕ ਹੈ।
ਜਿਹੜੇ ਆਪਣੇ ਵੀਰ ਮੰਨ ਲਓ ਫਰੀਦਕੋਟ ਵਾਲੀ ਸਾਈਡ ਤੋਂ ਆ ਰਹੇ ਆ ਤੇ ਤੁਸੀਂ ਆਣਾ ਜੀ ਮੇਨ ਤਲਵੰਡੀ ਭਾਈ, ਜਾਂ ਮੋਗੇ ਵਾਲੀ ਸਾਈਡ ਤੋਂ, ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਆ, ਲੁਧਿਆਣੇ ਤੋਂ ਆਣਾ ਮੋਗਾ, ਜਾਂ ਜਲੰਧਰ ਵਾਲੀ ਸਾਈਡ ਤੋਂ ਆਣਾ, ਜਲੰਧਰ ਤੋਂ ਵੀ ਮੋਗਾ, ਤੇ ਮੋਗੇ ਤੋਂ 15 ਮਿੰਟ ਦਾ ਰਸਤਾ ਜੀ ਤਲਵੰਡੀ ਭਾਈ ਸ਼ਹਿਰ, ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਆਪਣਾ ਸ਼ੋਰੂਮ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਲੋਕੇਸ਼ਨ ਗੂਗਲ ਦੇ ਉੱਪਰ ਵੀ ਸਰਚ ਕਰਕੇ ਪਹੁੰਚ ਸਕਦੇ ਹੋ। ਤਾਂ ਜਿਹੜੇ ਵੀਰ ਆਪਣੇ ਵੀਰ ਬਠਿੰਡੇ ਵਾਲੀ ਸਾਈਡ ਤੋਂ ਆ ਰਹੇ, ਬਠਿੰਡੇ ਤੋਂ ਬਾਈ ਜੀ ਤੁਸੀਂ ਆਣਾ ਜੀ ਫਰੀਦਕੋਟ, ਤੇ ਫਰੀਦਕੋਟ ਦੇ ਨਾਲ 15 ਮਿੰਟ ਦਾ ਰਸਤਾ ਤਲਵੰਡੀ ਭਾਈ ਹਾਈਵੇ ਰੋਡ ਦੇ ਸ਼ੋਰੂਮ ਦੇ ਉੱਪਰ ਹੀ ਆਪਣਾ ਸ਼ੋਰੂਮ ਹੈ ਜੀ, ਹਾਈਵੇ ਰੋਡ ਤੇ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਆਫਰਾਂ ਖੁੱਲੀਆਂ, ਗੱਡੀਆਂ ਤੁਹਾਨੂੰ ਵਿਖਾਉਣੀਆਂ ਆਪਾਂ ਐਂ ਵਧੀਆ ਸਾਫ ਸੁਥਰੀਆਂ, ਟਾਇਰ ਲਾਈਵ ਲਿਖਿਆ ਨੇ, ਕੋਈ 40,000 ਚੱਲੀ ਹੋਊ, ਕੋਈ 10,000 ਚੱਲੀ ਹੋਊ, ਕੋਈ 20,000 ਚੱਲੀ ਹੋਊ। ਇੱਥੇ ਤੁਹਾਨੂੰ ਇਦਾਂ ਦੀਆਂ ਕਾਰਾਂ ਮਿਲਣਗੀਆਂ ਬਬਲੂ ਕਾਰ ਵਰਲਡ ਤਲਵੰਡੀ ਭਾਈ ਤੇ। ਤੇ ਅੱਜ ਫਿਰ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ, ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ।
ਬਿਲਕੁਲ, ਤੇ ਰੇਟ ਆਪਾਂ ਚੈਲੰਜਿੰਗ ਪ੍ਰਾਈਸ ਦੇਣੇ ਐਤਕੀ।
ਠੀਕ ਹੈ। ਲੈ ਵੀ ਦੋਸਤੋ, ਅੱਜ ਰੇਟਾਂ ਦੇ ਪੜਾਕੇ ਹੀ ਪਾਉਣੇ ਆ, ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਕਹਿ ਸਕਦੇ ਆ ਵੀ ਰੇਟ ਤੁਹਾਨੂੰ ਸਾਰੇ ਦਿੰਦੇ ਆ, ਪਰ ਜਿਹੜੇ ਇੱਥੇ ਦੇਣਗੇ ਉਹ ਅੱਜ ਵੱਖਰੇ ਹੀ ਹੋਣਗੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਘਰ ਬੈਠ ਕੇ ਆਪਣੇ ਵੀਰ ਕਈ ਤਾਂ ਟਰਾਈ ਮਾਰਦੇ, ਮਾਰਕੀਟ ਜਾ ਕੇ ਟਰਾਈ ਮਾਰਦੇ ਆ।
ਹੂੰ
ਬਾਈ ਜੀ ਤੁਸੀਂ ਜਿੱਥੇ ਮਰਜ਼ੀ ਟਰਾਈ ਕਰੋ ਚਾਹੇ ਨਾ ਕਰੋ, ਡਾਇਰੈਕਟ ਸਾਡੇ ਕੋਲ ਪਹੁੰਚੋ।
ਹੂੰ ਹੂੰ
ਜਿੱਦਾਂ ਦਾ ਆਪਣਾ ਵੀਰ ਕੋਈ ਗਰੰਟੀ ਵਾਰੰਟੀ ਆਫਰ ਚਾਹੁੰਦਾ, ਹਰ ਤਰ੍ਹਾਂ ਦਾ ਮਿਲੂਗਾ।
ਠੀਕ ਹੈ।
ਠੀਕ ਹੈ? ਤਾਂ ਰੇਟ ਵੱਲੋਂ ਤਾਂ ਚੀਜ਼ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕਰਦੇ ਕਿ ਰੇਟ ਵਧਾ ਕੇ ਰੱਖ ਲਈਏ, ਫਿਰ ਘਟਾ ਲਾਂਗੇ, ਬੰਦਾ ਰੇਟ ਲਾਊਗਾ।
ਹੂੰ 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 ਬਿਲਕੁਲ ਬਿਲਕੁਲ, ਹਾਂ। ਹੂੰ
ਰੇਟ ਪਹਿਲਾਂ ਹੀ ਖਿੱਚਵੇਂ ਲਾਏ ਹੁੰਦੇ ਕਿ ਆਪਣਾ ਵੀਰ ਆਵੇ, ਅਗਲੇ ਨੂੰ ਕਾਰ ਪਸੰਦ ਹੈ, ਨਾਲ ਦੀ ਨਾਲ ਪੇਮੈਂਟ ਕਰਕੇ ਕਾਰ ਡਨ।
ਹੂੰ
ਤੇ ਲੋਨ ਫੈਸਿਲਿਟੀ ਤੁਹਾਨੂੰ ਪਤਾ ਹੀ ਆ, ਪ੍ਰੋਫਾਈਲ ਵਧੀਆ, 2 ਘੰਟੇ ਦੇ ਵਿੱਚ ਵਿੱਚ ਲੋਨ ਅਪਰੂਵਲ ਕਰਾ ਦੇਣਾ ਅਗਰ 725 ਸਿਬਲ ਉੱਪਰ ਹੈਗਾ ਤਾਂ।
ਠੀਕ ਹੈ। ਬਿਲਕੁਲ ਠੀਕ ਹੈ।
ਬੈਸਟ ਪ੍ਰੋਫਾਈਲ ਹੋਵੇ, ਔਨ the spot delivery, ਕੋਈ ਟੈਨਸ਼ਨ ਨਹੀਂ, ਸਾਰਾ ਕੰਮ ਇੱਥੇ, ਆਰਸੀ, ਟ੍ਰਾਂਸਫਰ, ਇੰਸ਼ੋਰੈਂਸ ਸਭ ਕੁਝ ਇੱਥੇ ਮਿਲੂ।
ਹੂੰ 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 ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਬਸ ਕਹਿੰਦਾ ਉਹ ਵੀ ਇੱਕ ਦਿਨ ਗੱਡੀ ਲੈ ਕੇ ਜਾ ਸਕਦੇ ਹੋ।
ਹਾਂਜੀ, ਬਿਲਕੁਲ।
ਆ ਜਾਓ। ਲੈ ਵੀ ਦੋਸਤੋ, brezza ਆਪਾਂ ਲੈ ਕੇ ਆਏ, ਸਭ ਤੋਂ ਪਹਿਲੀ ਕਾਰ ਬਹੁਤ ਹੀ ਸਾਫ਼ ਆ ਤੇ ਬਾਕੀ ਲੈਣੇ ਹੁਣ ਦੀਪਕ ਬਾਈ ਜਾਣਕਾਰੀ, ਨੰਬਰ ਵੀ ਵੇਖੋ।
brezza ਵੀਰੇ ਇੱਕ ਨਹੀਂ ਪੰਜ ਲੈ ਕੇ ਆਏ ਆ।
ਠੀਕ ਹੈ ਜੀ।
ਡੀਜ਼ਲ ਵਰਜਨ ਦੇ ਵਿੱਚ ਵੀ ਮਿਲੂਗੀ, ਪੈਟਰੋਲ 'ਚ ਵੀ ਮਿਲੂਗੀ ਤੇ ਡੀਜ਼ਲ ਦੇ ਵਿੱਚ ਆਟੋਮੈਟਿਕ ਵੀ ਮਿਲੂਗੀ।
ਠੀਕ ਹੈ।
ਤੇ ਪਹਿਲਾਂ ਦੱਸ ਦਈਏ, ਆਟੋਮੈਟਿਕ ਹੈ ਜੀ, 2018 ਮਾਡਲ ਆ, ਪੇਡ ਨੰਬਰ 9697 ਤੇ ਚੱਲੀ ਸਿਰਫ 35,000।
ਠੀਕ ਹੈ ਜੀ। ਹੂੰ ਹੂੰ ਲੈ ਵੀ ਦੋਸਤ, 35,000 ਚੱਲੀ।
35,000 ਚੱਲੀ ਦੀ ਵੀ ਰਿਟਰਨ ਦੇ ਵਿੱਚ ਗਾਰੰਟੀ।
ਠੀਕ ਹੈ।
ਠੀਕ ਹੈ, ਮੈਨੂਅਲ ਚਾਹੀਦੀ ਹੈ, ਮੈਨੂਅਲ ਵੀ ਤੁਹਾਨੂੰ ਦਿਖਾਵਾਂਗੇ ਅੱਗੇ।
ਹੂੰ ਹੂੰ ਠੀਕ ਹੈ।
ਆਟੋਮੈਟਿਕ ਲੈ ਕੇ ਆਏ ਆ, ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰੈਂਸ ਆ, dep cap bumper to bumper with engine protection ਆ ਵੀਰੇ, ਮਤਲਬ ਇੰਜਨ ਵੀ ਸੇਫ ਇਹਦੇ ਵਿੱਚ।
ਹੂੰ ਹੂੰ ਠੀਕ ਹੈ। ਠੀਕ ਹੈ।
ਠੀਕ ਹੈ ਜੀ, ਹਾਂਜੀ, 2018।
ਠੀਕ ਹੈ ਜੀ। ਤੇ ਰੇਟ ਵਗੈਰਾ?
ਰੇਟ ਵੀਰੇ ਤੁਹਾਨੂੰ ਸਿਰਫ ਕਾਰ ਦੇ ਦਾਂਗੇ 8,40,000 ਰੁਪਏ ਦੀ।
ਠੀਕ ਹੈ।
ਆਟੋਮੈਟਿਕ ਲੋਨ ਕਰਵਾਉਣਾ, ਡਾਊਨ ਪੇਮੈਂਟ 1.5 ਤੋਂ 2 ਲੱਖ ਰੁਪਏ ਲੈ ਆਇਓ, ਬਾਕੀ ਹੋ ਜਾਊਗਾ ਲੋਨ ਤੇ ਸੋਹਣੀ ਕਾਰ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਲੋਨ ਵੀ ਹੋਏ ਨਾ ਬਣੀ ਰਸਤਾ ਆ। ਉਸ ਤੋਂ ਬਾਅਦ ਬਿਲਕੁਲ ਬਿਲਕੁਲ।
ਇਹ ਵੀਰੇ ਇੰਟਰਸਟਿਡ ਹੈ ਨਾ ਡੀਜ਼ਲ ਦੇ ਵਿੱਚ ਮੈਨੂਅਲ ਲੈਣੀ ਆ, ਆ ਚੱਕੋ ਫਿਰ ਮੈਨੂਅਲ ਦੇ ਵਿੱਚ ਸਿਰਫ 40,000 ਚੱਲੀ, ਨਾਲ ਦੇ ਟਾਇਰ, ਨੰਬਰ ਇਹਦਾ ਵੀ ਬਹੁਤ ਸੋਹਣਾ 7997, ਪਹਿਲੇ ਨਾਂ ਤੇ ਲੁਧਿਆਣਾ ਨੰਬਰ ਆ, ਸਾਰੀ ਆਲ ਜੈਨੂਅਨ ਦੀ ਗਾਰੰਟੀ ਆ ਵੀਰੇ, ਸਾਰੇ ਸ਼ੀਸ਼ੇ ਵੀ ਕਾਰ ਦੇ ਨਾਲ ਦੇ, 18 ਮਾਡਲ, ਪਹਿਲੇ ਨਾਂ ਤੇ, ਇਹ ਵੀ ਸਿਰਫ 40,000 ਚੱਲੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। 97। ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਰੇਟ ਵਗੈਰਾ?
ਰੇਟ ਬਈ ਇਹ ਤੁਹਾਨੂੰ ਕਾਰ ਦੇ ਦਾਂਗੇ 8,70,000 ਰੁਪਏ ਦੀ ZDI model.
ਠੀਕ ਹੈ। ਠੀਕ ਹੈ। ਲੈ ਦੋਸਤੋ, ਇਹਦਾ ਵੀ ਤੁਸੀਂ 1.5 ਤੋਂ 2 ਲੱਖ ਰੁਪਏ ਲਿਆਓ, ਬਾਕੀ ਲੋਨ ਹੋ ਜਾਊਗਾ। ਗੱਡੀ ਬਹੁਤ ਸਾਫ਼ ਆ ਗਈ। ਉਸ ਤੋਂ ਬਾਅਦ ਆਹ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ, ਨਿਊ ਸ਼ੇਪ ਦੇ ਵਿੱਚ ਆ ਗਈ ਆ, ਮੋਡੀਫਿਕੇਸ਼ਨ ਪੂਰੀ ਆ, ਤੁਸੀਂ ਵੇਖੋ ਇਹਦਾ ਨਿਊ ਸ਼ੇਪ ਦੇ ਵਿੱਚ ਆ। ਬਾਕੀ ਲੈਣੇ ਜਾਣਕਾਰੀ।
ਤੇ ਇਹ ਕਹਿ ਦਈਏ ਨਾ ਵੀਰਾਂ ਨੂੰ ਕੱਲਾ ਕੱਲਾ ਪੁਆਇੰਟ ਵਿਖਾਉਣਾ। ਆਓ ਪਹਿਲਾਂ ਚੈੱਕ ਕਰੋ, ਫਰੰਟ ਤੇ ਕੈਮਰਾ ਮਿਲਦਾ ਆਪਾਂ ਨੂੰ, ਪਹਿਲੇ ਨਾਮ ਤੇ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਕਾਰ ਪਤਾ ਸਿਰਫ ਚੱਲੀ 22,000, ਸਿਰਫ 22,000 ਤੇ ਸਭ ਤੋਂ top end ZXI plus model, sunroof ਵਾਲਾ।
ਸਿਰਫ 22,000। ਵੀ ਉਹ ਤਾਂ ਆਇਆ ਕਰਾ, ਓਵਰਆਲ ਲੁੱਕ ਚੈੱਕ ਕਰਾ ਦੀ ਗੱਡੀ ਦਾ।
ਹਾਂਜੀ,
ਸਨਰੂਫ ਵਾਲਾ ਮਾਡਲ ਆ, ਲੈਸ ਡਰਾਈਵਨ ਆ, 22,000 ਚੱਲੀ ਹੋਈ ਆ। ਬੈਕ ਸਾਈਡ ਤੁਸੀਂ ਵੇਖੋ, smart hybrid.
ਸਨਰੂਫ ਵਾਲਾ ਮਾਡਲ ਆ ਵੀਰੇ, Smart hybrid specially ਆ, ਕਿਉਂਕਿ ਅੱਜ ਦੀ ਡੇਟ 'ਚ ਕੱਲੀ ਪੈਟਰੋਲ ਆਉਂਦੀ ਆ, ਇਹ ਪੈਟਰੋਲ ਪਲੱਸ ਸਮਾਰਟ ਹਾਈਬ੍ਰਿਡ ਆ, ਮਤਲਬ ਲੋਕਲ ਮਾਰਕੀਟ 'ਚ ਕਾਰ ਚਲਾਉਂਦੇ ਆ ਤਾਂ ਬੈਟਰੀ ਤੇ ਕਨਵਰਟ ਹੋ ਜਾਂਦੀ ਆ।
ਠੀਕ ਹੈ। ਹੂੰ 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 ਹੂੰ
ਤੇ ਗੱਲ ਕਰੀਏ ਤੇ ਫੀਚਰਾਂ ਦੀ, ਫਰੰਟ ਤੋਂ ਆ ਚੈੱਕ ਕਰ ਸਕਦੇ ਹੋ ਤੁਸੀਂ ਕਿ ਇਹਦੇ 'ਚ ਨਾ ਆ ਹੁੱਡ ਵੀ ਮਤਲਬ ਜਿੱਦਾਂ ਓਪਨ ਹੁੰਦੀ ਹੈ ਇਹਦੀ, ਆ ਗਲਾਸ ਚੈੱਕ ਕਰ ਸਕਦੇ ਹੋ ਇੱਥੇ ਆ ਬਈ, ਦੇਖ ਸਕਦੇ ਹੋ ਇਹਦੇ 'ਚ ਸਪੈਸ਼ਲੀ ਹੁੱਡ ਵਗੈਰਾ ਸਾਰਾ ਕੁਝ ਮਿਲਦਾ ਜੀ।
ਠੀਕ ਹੈ। ਹੂੰ ਹੂੰ ਹੂੰ
ਤੇ ਸਭ ਤੋਂ ਟੌਪ ਐਂਡ ਵੇਰੀਐਂਟ ਦੇ ਵਿੱਚ ਹੀ ਆ ਚੀਜ਼ਾਂ ਮਿਲਣੀਆਂ। ਕਾਰ ਸਿਰਫ 22,000 ਚੱਲੀ, cruise control, push button, auto climate control, sunroof check ਕਰਾ ਦਿਓ ਆਪਣੇ ਵੀਰਾਂ ਨੂੰ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਠੀਕ ਹੈ।
ਤੇ ਗੁੱਡ ਮਾਰਨਿੰਗ ਵੀ ਕਹਿੰਦੀ ਹੈ ਜੀ ਇਹ।
ਵਾਇਰਲੈਸ ਚਾਰਜਰ ਮਿਲਦਾ, 6 ਏਅਰ ਬੈਗ ਮਿਲਦੇ ਆ।
ਹੂੰ ਹੂੰ ਠੀਕ ਹੈ।
ਹਾਂਜੀ।
ਇਹ ਸੇਫਟੀ ਪੱਖੋਂ ਵੀ ਫੁੱਲ ਬਟਾ ਫੁੱਲ ਕਹਿ ਸਕਦੇ ਆ ਵੀ ਗੱਡੀ ਹੈਗੀ ਹੈ brezza ਹਾਈਬ੍ਰਿਡ ਦੇ ਵਿੱਚ ਆ, ਵਧੀਆ ਐਵਰੇਜ ਆ, ਘੱਟ ਖਰਚੇ ਵਾਲੀ ਗੱਡੀ ਉਹ ਕਹਿ ਸਕਦੇ ਆ।
ਬਿਲਕੁਲ ਬਈ, ਬਿਲਕੁਲ ਬਿਲਕੁਲ। ਹਾਂਜੀ, ਸਪੈਸ਼ਲੀ ਮੇਨ ਆਪਣੇ ਵੀਰਾਂ ਦਾ ਫਾਇਦਾ ਇਹ ਆ ਕਿ ਸਮਾਰਟ ਹਾਈਬ੍ਰਿਡ ਦੇ ਵਿੱਚ ਆ ਬਈ ਇਹ, ਤੇ ਸਿਰਫ 22,000 ਚੱਲੀ, ਸਾਰੀ ਜੈਨੂਅਨ, ਪਹਿਲੇ ਨਾਂ ਤੇ, ਇੰਸ਼ੋਰੈਂਸ ਵੀ ਵੈਲਿਡ ਆ।
ਹੂੰ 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 ਠੀਕ ਹੈ।
ਇਹ ਗ੍ਰਿਲ ਐਕਸਟਰਾ ਲੱਗੀ ਹੋਈ ਆ, ਓਰੀਜਨਲ ਕੰਪਨੀ ਦੀ ਵੀ ਨਾਲ ਮਿਲ ਜੂਗੀ।
ਠੀਕ ਹੈ। ਠੀਕ ਹੈ ਜੀ। ਤੇ ਲੋਨ ਵਗੈਰਾ ਕਿੰਨਾ ਕਰ ਦੋਗੇ?
ਹਾਂਜੀ, ਲੋਨ ਵੀਰੇ ਸਿਰਫ ਡਾਊਨ ਪੇਮੈਂਟ 2 ਲੱਖ ਰੁਪਇਆ ਲੈ ਆਓ, ਬਾਕੀ ਕਰਵਾ ਦਾਂਗੇ ਲੋਨ।
ਠੀਕ ਹੈ।
ਤੇ ਨਵੀਂ ਕਾਰ ਹੈਗੀ 14.25 ਲੱਖ ਦੀ, ਆਪਾਂ ਤੁਹਾਨੂੰ ਕਾਰ ਦੇ ਦਾਂਗੇ ਸਿਰਫ 10.25 ਲੱਖ ਦੀ ਚੈਲੰਜਿੰਗ ਪ੍ਰਾਈਸ ਦੇ ਨਾਲ।
Top end model.
ਹਾਂਜੀ, ਜਿਹੜੇ ਵੀਰ ਕਹਿੰਦੇ ਨਾ Gst ਘਟ ਗਿਆ, ਵੀਰੇ ਘਟ ਗਿਆ, ਇੱਥੇ ਸਦਾ ਹੀ ਘਟਦਾ ਰਹਿੰਦਾ, ਠੀਕ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ
ਇੱਥੇ ਹਮੇਸ਼ਾ ਹੀ ਮਾਰਕੀਟ ਜਿੱਥੇ ਮਰਜ਼ੀ ਟਰਾਈ ਕਰਕੇ ਆਓ, ਰੇਟ ਲਓ, ਚੀਜ਼ ਲਓ, ਫੁੱਲ ਗਾਰੰਟੀ ਆ ਕਾਰ ਦੀ ਆਪਣੀ।
ਹੂੰ ਹੂੰ ਬਿਲਕੁਲ। ਹੂੰ ਹੂੰ ਇੱਥੇ ਆਉਂਦਾ ਇਹੀ ਫਾਇਦਾ, ਮਾਰਕੀਟ ਦਾ ਵੱਖਰੇ ਰੇਟ ਮਿਲਣਗੇ ਇੱਥੇ ਤੁਹਾਨੂੰ।
ਹਾਂਜੀ, ਔਰ ਚੀਜ਼ ਵੀ ਤੋਹਫਾ ਗਾਰੰਟੀ ਨਾਲ, ਰਿਟਰਨ ਚ ਗਾਰੰਟੀ ਵਿਦ Gst ਪੱਕਾ ਬਿੱਲ।
ਠੀਕ ਹੈ ਜੀ। ਆਹ ਆਪਾਂ ਲੈ ਕੇ ਆ ਗਏ ਤੋਹਫੇ ਵਰਗੀ ਅਰਬਨ ਕਰੂਜ਼ਰ, ਬਾਕੀ ਲੈਣੇ ਹੁਣ ਦੀਪਕ ਬਾਈ ਤੋਂ ਜਾਣਕਾਰੀ।
ਬਾਈ ਜੀ, ਬ੍ਰਾਂਡ ਹੈਗਾ ਟੋਇਟਾ ਦਾ ਤੇ ਕਾਰ ਫਸਟ ਓਨਰ ਆ, ਟੌਪ ਐਂਡ ਵੇਰੀਐਂਟ ਆ, ਪ੍ਰੀਮੀਅਮ ਮਾਡਲ।
ਠੀਕ ਹੈ ਜੀ। ਹੂੰ ਹੂੰ
ਇਹਦੇ ਚ ਆਉਂਦੇ ਮਾਡਲ 3, ਮਿਡ, ਹਾਈ, ਪ੍ਰੀਮੀਅਮ, ਇਹ ਸਭ ਤੋਂ ਟੌਪ ਐਂਡ ਆ।
ਠੀਕ ਹੈ। ਹੂੰ ਹੂੰ ਠੀਕ ਹੈ।
Push button, touch player, cruise control, arm rest, back camera, back wiper, ਸਭ ਕੁਝ ਹੀ ਮਿਲਦਾ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਆਓ ਇੰਟੀਰੀਅਰ ਦੀ ਕਰਾਓ ਆਪਣੇ ਵੀਰਾਂ ਨੂੰ ਚੈੱਕ ਜੀ। ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ, ਓਰੀਜਨਲ ਅਰਬਨ ਕਰੂਜ਼ਰ ਦੇ ਮੈਟ,
ਯਾਰ ਇਹ ਚੈੱਕ ਕਰਾਈ ਜਾਓ। ਹੂੰ ਹੂੰ ਠੀਕ ਹੈ।
ਤੇ ਪਹਿਲੇ ਨਾਮ ਤੇ ਕਾਰ ਆ, ਬਿਲਕੁਲ ਤੋਹਫਾ ਪੀਸ।
ਇੰਟੀਰੀਅਰ ਦੀ ਗੱਲ ਕਰੀਏ, ਤੁਸੀਂ ਵੇਖੋ ਯਾਰ, ਨੀਟ ਐਂਡ ਕਲੀਨ ਇੰਟੀਰੀਅਰ ਪਿਆ, ਜਮਾਂ ਨਵਾਂ ਮਰ ਗਿਆ ਚਮਕਦਾ। ਉਸ ਤੋਂ ਬਾਅਦ ਹੂੰ ਹੂੰ
ਬਿਲਕੁਲ ਜੀ। ਤੇ ਗਹਿਣਾ ਇਹ ਜਲਦੀ ਤੋਂ ਜਲਦੀ ਪਹੁੰਚ ਕੇ ਬਾਏ ਕਰ ਲਿਓ, ਕਿਉਂਕਿ ਕਾਰ ਦੇ ਦਾਂਗੇ ਸਿਰਫ ਔਰ ਸਿਰਫ 8,40,000 ਰੁਪਏ ਦੀ ਕਾਰ, ਤੇ 1.5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਠੀਕ ਹੈ।
ਤੇ 22 ਮਾਡਲ ਦੀ ਟੌਪ ਐਂਡ ਮਾਡਲ।
ਲੈ ਵੀ
ਹਾਂਜੀ, ਇਹ ਲਾਸਟ ਵਾਲੀ ਕਾਰ ਆ, ਮਤਲਬ 22 ਤੱਕਰ ਹੀ ਇਹ ਕਾਰਾਂ ਆਈਆਂ ਜੀ, ਇਸ ਤੋਂ ਬਾਅਦ ਚ ਕਾਰਾਂ ਨਹੀਂ ਆਈਆਂ।
ਮਾਡਲ ਬਾਈ ਆ, ਰੇਟ ਤੁਸੀਂ ਸੁਣ ਲੈ। ਠੀਕ ਹੈ, ਠੀਕ ਹੈ, ਆ ਜਾਓ ਫਿਰ ਲੈ ਜਾਓ। ਉਸ ਤੋਂ ਬਾਅਦ ਆ ਤੁਸੀਂ ਵੇਖ ਲਓ ਯਾਰ, ਪਿਆਰਾ ਜਿਹਾ ਕਲਰ ਆ ਕਰੇਟਾ। ਬਾਕੀ ਪਹਿਲਾਂ ਲੈਣੇ ਹੁਣ ਬਾਈ ਤੋਂ ਜਾਣਕਾਰੀ ਦੱਸਿਓ ਬਾਈ।
ਕਰੇਟਾ 2016 ਮਾਡਲ, ਤੇ ਜਿਹੜਾ ਆਪਣਾ ਵੀਰ ਕਹਿੰਦਾ ਨਾ ਕਿ ਨਵੀਂ ਕਾਰ ਚਾਹੀਦੀ ਆ, ਤੇ ਅੱਜ ਰਿਟਰਨ ਦੇ ਵਿੱਚ ਗਰੰਟੀ ਲਿਖ ਕੇ ਦਵਾਂਗੇ।
ਹੂੰ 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 ਠੀਕ ਹੈ।
ਜੇ ਗੱਲ ਕਹੀ 'ਚ ਫਰਕ ਨਿਕਲੇ, ਆਉਣ ਜਾਣ ਦਾ ਤੇਲ ਖਰਚਾ ਤੇ ਨਾਲ ਜੋ ਜੁਰਮਾਨਾ ਕਹੋਗੇ ਉਹ ਦਿੱਤਾ ਜਾਊਗਾ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਆਲ ਓਰੀਜਨਲ ਦੀ ਰਿਟਰਨ ਦੇ ਵਿੱਚ ਗਰੰਟੀ ਵੀਰੇ।
ਹੂੰ ਹੂੰ
2016 ਮਾਡਲ ਆ, ਫਸਟ ਓਨਰ ਆ, ਸਿਰਫ 52,000 ਕਿਲੋਮੀਟਰ ਕਾਰ ਚੱਲੀ ਤੇ ਮਾਡਲ ਹੈਗਾ 2016, ਤੇ ਰੇਟ ਬਹੁਤ ਘੱਟ ਜੈਨੂਅਨ ਰੇਟ ਦੇ ਵਿੱਚ ਦੇ ਦਾਂਗੇ ਕਾਰ।
ਠੀਕ ਹੈ। ਠੀਕ ਹੈ।
ਪਹਿਲਾਂ ਆਊਟਲੁੱਕ ਚੈੱਕ ਕਰਵਾ ਦਿਓ ਆਪਣੇ ਵੀਰਾਂ ਨੂੰ। ਬਿਲਕੁਲ ਨਵੀਂ ਕਾਰ, ਨਵੇਂ ਟਾਇਰ ਖੁਦ ਲਗਵਾ ਦਿੱਤੇ ਆ ਜੀ।
ਲੈ ਵੀ ਦੋਸਤੋ।
ਟਾਇਰਾਂ ਦਾ ਬਿੱਲ ਚਾਹੀਦਾ ਹੋਊਗਾ ਉਹ ਵੀ ਮਿਲ ਜੂ, ਕਿਉਂਕਿ ਨਾਲ ਦੇ ਟਾਇਰ ਸੀ।
ਠੀਕ ਹੈ।
ਸਿਰਫ 52,000 ਕਿਲੋਮੀਟਰ ਕਾਰ ਚੱਲੀ ਆ। ਸਭ ਤੋਂ ਟੌਪ ਐਂਡ ਮਾਡਲ ਆ SX Plus।
ਠੀਕ ਹੈ।
SX Plus ਦੇ ਵਿੱਚ ਕੀ ਆ ਬਈ, ਇਹਦੇ ਵਿੱਚ auto climate control, push button start, company ਦਾ ਟੱਚ ਪਲੇਅਰ ਵਿਦ ਨੈਵੀਗੇਸ਼ਨ, ਸਭ ਤੋਂ ਟੌਪ ਐਂਡ SX Plus model ਆਂਦਾ।
ਠੀਕ ਹੈ।
ਇਹ ਉਹ ਵਾਲਾ ਮਾਡਲ ਆ ਤੇ ਸਿਰਫ 52,000 ਕਿਲੋਮੀਟਰ ਕਾਰ ਚੱਲੀ ਆ, ਤੇ ਰੇਟ ਦੇ ਦਾਂਗੇ ਸਿਰਫ ਸਿਰਫ ਛੋਟਾ ਜਿਹਾ ਰੇਟ 6 ਲੱਖ ਤੇ 95,000 ਰੁਪਏ ਦੀ ਕਾਰ।
ਹੂੰ ਠੀਕ ਹੈ। ਹੂੰ ਠੀਕ ਹੈ। ਲੈ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਲੋਨ ਵੀ ਹੋ ਜਾਣਾ ਤੇ ਆਓ ਤੇ ਫਿਰ ਲੈ ਜਾਓ ਕਰੇਟਾ।
ਹਾਂਜੀ।
ਆਹ ਗੱਡੀ 'ਚ ਆਪਾਂ ਤੁਹਾਨੂੰ ਸਿੱਧਾ ਸਿੱਧਾ 9 ਲੱਖ ਦਾ ਫਾਇਦਾ ਕਰਾ ਦੇਣਾ, ਉਹ ਕਿਵੇਂ ਹੋਊਗਾ ਉਹ ਆਪਾਂ ਲੈਣੇ ਆ ਦੀਪਕ ਬਾਈ ਤੋਂ ਜਾਣਕਾਰੀ। ਬਈ ਦੱਸੋ ਕਿਵੇਂ ਕਰੋਗੇ ਫਿਰ?
ਬਾਈ ਇਹ ਹੈਗੀ ਆ 2022 ਮਾਡਲ ਕਾਰ ਆ।
ਹੂੰ ਹੂੰ
ਨੰਬਰ ਚੈੱਕ ਕਰ ਲਓ, ਕੋਈ ਅਲਫਾਬੈਟ ਨਹੀਂ ਆ, PB 850101 number.
ਠੀਕ ਹੈ।
ਠੀਕ ਹੈ, ਤੇ ਇਹ ਹੈਗਾ ਸਭ ਤੋਂ top end variant, top line.
ਹੂੰ ਠੀਕ ਹੈ।
ਟੌਪ ਲਾਈਨ ਦੇ ਵਿੱਚ ਕੀ ਜਾਂਦਾ ਜੀ? ਸਨਰੂਫ, ਵੈਂਟੀਲੇਟਡ ਸੀਟਾਂ ਤੇ ਸਪੈਸ਼ਲੀ ਗੱਲ ਕਰੀਏ TSI engine ਲਈ ਲੈ ਕੇ ਆਏ ਆ 1.0 ਦੇ ਵਿੱਚ ਆਟੋਮੈਟਿਕ ਕਾਰ ਤੇ ਜਿਹਨੂੰ ਕਹਿ ਦਿੰਦੇ ਰੌਕੇਟ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਬਿਲਕੁਲ।
ਤੇ ਭਾਜੀ ਵਾਕਈ ਰੌਕੇਟ ਆ, ਪੁਸ਼ ਬਟਨ ਸਭ ਕੁਝ ਮਿਲਦਾ ਇਹਦੇ ਵਿੱਚ ਆਪਾਂ ਨੂੰ, ਚੈੱਕ ਕਰ ਸਕਦੇ ਹੋ ਤੁਸੀਂ, ਵਾਇਰਲੈਸ ਚਾਰਜਰ, ਸੀਟਾਂ ਵੈਂਟੀਲੇਟਡ, ਮਤਲਬ ਸੀਟਾਂ ਦੇ ਵਿੱਚ ਵੀ ਏਸੀ ਲੱਗੇ ਹੋਏ ਆ ਜੀ।
ਹੂੰ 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 ਠੀਕ ਹੈ।
ਨਵੀਂ ਕਾਰ ਪੈਂਦੀ ਹੈ ਵੀਰੇ ਇਹ 20 ਲੱਖ ਤੇ 50,000 ਰੁਪਏ ਦੀ।
ਹੂੰ ਹੂੰ ਆਪਣੇ ਕੋਲ ਫਿਰ ਕਿੰਨੇ ਦੀ ਹੈ?
ਆਪਣੇ ਕੋਲੇ ਫਿਰ ਤੁਹਾਨੂੰ ਦੱਸਿਆ ਹੀ ਆ, ਸਿੱਧਾ 9 ਲੱਖ ਤੋਂ ਵੱਧ ਰੁਪਏ ਬਚਾ ਦਿੰਦੇ ਆ।
ਹੂੰ
ਪੇਡ ਨੰਬਰ ਵੀ ਨਾਲ ਹੀ ਦੇ ਦੇਣਾ ਆਪਾਂ, ਸਿਰਫ 11 ਲੱਖ ਤੇ 35,000 ਰੁਪਏ ਦੀ ਕਾਰ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਨੰਬਰ ਤੁਹਾਨੂੰ ਨਾਲ ਮਿਲ ਜਾਣਾ।
ਹਾਂਜੀ,
ਗੱਡੀ ਤੁਹਾਨੂੰ ਬਈ ਦੱਸਦੀ ਵੀ ਕਿਹੜੇ ਕਿਹੜੇ ਫੀਚਰ ਹੈ ਇਹ ਚ, ਬਹੁਤ ਹੀ ਵਧੀਆ ਤੇ ਸਾਫ਼ ਪਈ ਆ। ਲੋਨ ਵਗੈਰਾ ਕਿੰਨਾ ਹੋ ਜਾਊਗਾ?
ਸਾਰੀ ਜੈਨੂਅਨ, ਸਿਰਫ 40,000 ਹੀ ਚੱਲੀ ਹੈ ਜੀ। ਪਹਿਲੇ ਨਾਮ ਤੇ ਬੰਪਰ ਤੱਕਰ ਵੀ ਦੇ ਸਕਦੇ ਹੋ ਐਜ਼ it, ਬਿਲਕੁਲ ਨਵੀਂ ਕਾਰ, Projector lamp, DRL, sunroof, ventilated ਸੀਟਾਂ, wireless charger, push button.
ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ।
ਸਪੈਸ਼ਲੀ ਪੈਟਰੋਲ ਦੇ ਵਿੱਚ TSI engine ਨਹੀਂ ਮਿਲਦਾ, 1000 ਸੀਸੀ ਇੰਜਨ ਆ, ਐਵਰੇਜ ਵੀ ਵੱਧ ਤੇ ਪਿਕਅਪ ਵੀ ਵੱਧ।
ਹੂੰ ਹੂੰ ਠੀਕ ਹੈ। ਹੂੰ ਠੀਕ। ਲੋਨ ਵਗੈਰਾ ਕਿੰਨਾ ਕੁ ਹੋ ਜਾਊ?
ਲੋਨ ਕਰਵਾ ਲਓ ਵੀਰੇ, 1.5-2 ਲੱਖ ਰੁਪਇਆ ਲਿਓ, ਬਾਕੀ ਲੋਨ ਕਰਾ ਦੇਣਾ ਜੀ।
ਠੀਕ ਹੈ। ਲੈ ਵੀ ਦੋਸਤੋ, ਥੋੜੇ ਪੈਸੇ ਲਿਆਓ, ਗੱਡੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਦੋਸਤੋ, 7 ਸੀਟਰ ਦੇ ਵਿੱਚ ਸਭ ਤੋਂ ਵੱਧ ਐਵਰੇਜ ਭਾਲਦੇ ਹੋ, ਚੰਗਾ ਰੇਟ ਭਾਲਦੇ ਹੋ, ਸਾਡੇ ਪੈਸੇ ਬਚ ਜਾਣ, ਤੇ ਆ ਜਾਓ ਫਿਰ ਇੱਥੇ ਬਬਲੂ ਕਾਰ ਵਰਲਡ ਤੇ। ਬਾਕੀ ਆਪਾਂ ਲੈਂਦੇ ਹਾਂ ਹੁਣ ਜਾਣਕਾਰੀ, ਦੱਸਿਓ ਬਾਈ।
ਤੇ ਨਵੀਂ ਕਾਰ ਲੱਭਦੇ ਹੋ, ਕਿਉਂਕਿ ਸਾਰੀ ਓਰੀਜਨਲ ਦੀ ਗਾਰੰਟੀ ਲਿਖ ਕੇ ਦਵਾਂਗੇ ਜੀ ਆਪਾਂ।
ਠੀਕ ਹੈ।
2021 ਮਾਡਲ ਆ, 360 ਡਿਗਰੀ ਕੈਮਰੇ ਵਾਲੀ, ਚੈੱਕ ਕਰ ਸਕਦੇ ਹੋ, ਆਲ ਡਾਇਰੈਕਸ਼ਨ ਚ ਕੈਮਰੇ ਮਿਲਦੇ ਆਪਾਂ ਨੂੰ।
ਹੂੰ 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 ਠੀਕ ਹੈ।
ਫੁੱਲ ਇੰਸ਼ੋਰੈਂਸ ਆ, ਮੂਨ ਰੂਫ ਵਾਲਾ ਮਾਡਲ ਆ, ਆਟੋ ਹੋਲਡ ਹੈਂਡ ਬ੍ਰੇਕ ਤੇ ਬੌਸ ਦੇ ਸਪੀਕਰ, ਮਿਊਜ਼ਿਕ ਸਿਸਟਮ ਸਭ ਤੋਂ ਟੌਪ ਦਾ, ਬੌਸ ਦੇ ਸਪੀਕਰ ਮਿਲਦੇ ਆ ਜੀ ਆਪਾਂ ਨੂੰ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਗੱਲ ਕਰੀਏ ਲੈਦਰ ਦੀਆਂ ਸੀਟਾਂ, auto climate control, touch panel, ambient light ਸਭ ਕੁਝ ਮਿਲਦਾ।
ਹੂੰ ਠੀਕ ਹੈ।
ਠੀਕ ਹੈ ਜੀ, 6 ਏਅਰ ਬੈਗ ਵਾਲਾ ਮਾਡਲ ਆ, ਮੂਨ ਰੂਫ ਵਾਲਾ ਮਾਡਲ ਆ।
ਹੂੰ ਹੂੰ ਹੂੰ
ਤੇ ਰੇਟ ਵਾਈਜ਼ ਗੱਲ ਕਰੀਏ ਤੇ ਕੋਈ ਵੀਰ ਲੋਨ ਕਰਵਾਉਣਾ ਚਾਹੁੰਦਾ, ਐਲੀਜੀਬਿਲਟੀ ਬਣਨੀ ਚਾਹੀਦੀ ਹੈ, ਸਿਰਫ 1.5 ਲੱਖ ਰੁਪਇਆ ਲੈ ਆਇਓ, ਲੱਖ ਰੁਪਇਆ ਲੈ ਆਇਓ, ਲੋਨ ਵੀ ਕਰਵਾ ਦਾਂਗੇ ਤੇ ਕਾਰ ਦੇ ਦਾਂਗੇ ਸਿਰਫ 12 ਲੱਖ ਰੁਪਏ ਦੀ ਕਾਰ।
ਹੂੰ ਠੀਕ ਹੈ। ਲੈ ਵੀ ਦੋਸਤੋ, ਚੈਲੰਜਿੰਗ ਰੇਟ ਆ ਇਹ 12 ਲੱਖ ਰੁਪਈਆ 7 ਸੀਟਰ ਦੇ ਵਿੱਚ।
ਹਾਂਜੀ,
ਵੇਖੋ ਤੁਸੀਂ, ਐਵਰੇਜ ਵਧੀਆ ਤੇ ਗੱਡੀ ਤੁਹਾਨੂੰ ਵਿਖਾ ਦੀ ਆ।
ਐਵਰੇਜ ਵੀ ਵੀਰੇ 21 22 ਦੀ ਐਵਰੇਜ ਆਉਂਦੀ।
ਠੀਕ ਆ, ਆਪਾਂ ਲੈ ਕੇ ਆ ਗਏ ਆ ਤੋਹਫਾ ਪੀਸ, ਕੀਆ ਦੀ ਆ ਸੈਲਟੋਸ। ਪਹਿਲਾਂ ਤੁਸੀਂ ਵੇਖੋ ਇਧਰ ਬਾਹਰਲੇ ਪਾਸੋਂ ਗੱਡੀ ਆਫਟਰ ਮਾਰਕੀਟ ਥੋੜੀ ਗ੍ਰਿਲ ਲੱਗੀ ਹੋਈ ਹੈ।
ਟੌਪ ਐਂਡ ਵੇਰੀਐਂਟ ਆ ਭਾਜੀ ਇਹ, GT ਲਾਈਨ ਮਾਡਲ ਆਉਂਦਾ।
ਠੀਕ ਹੈ। ਹੂੰ ਹੂੰ
GT line ਮਤਲਬ GTX plus, ਸਭ ਤੋਂ ਟੌਪ।
ਠੀਕ ਹੈ।
ਤੇ ਖਾਸੀਅਤ ਇਹਦੇ ਚ ਸਪੈਸ਼ਲ ਕਿਉਂ ਕਹਿ ਰਹੇ ਆਪਾਂ, ਹੈਗੀ ਆਟੋਮੈਟਿਕ।
ਹੂੰ ਹੂੰ ਲੈ ਵੀ ਦੋਸਤੋ, ਸੋਨੇ ਤੇ ਸੁਹਾਗਾ, ਆਟੋ ਗੇਅਰ ਦੇ ਵਿੱਚ ਗੱਡੀ ਇਹ।
ਆਟੋਮੈਟਿਕ ਹੈ ਜੀ, 2022 ਮਾਡਲ ਆ, ਵੈਂਟੀਲੇਟਡ ਸੀਟਾਂ, 6 ਏਅਰ ਬੈਗ, ਮਤਲਬ ਸੀਟਾਂ 'ਚ AC ਲੱਗਿਆ ਹੋਇਆ, ਆਟੋ ਟਰਾਂਸਮਿਸ਼ਨ ਆ।
ਹੂੰ ਹੂੰ ਠੀਕ ਹੈ।
ਫਿਰ ਇਹਦੇ ਵਿੱਚ ਆਪਸ਼ਨ ਕੀ ਹੈਗਾ ਨਾਲ ਕਿ ਇਹ ਮਤਲਬ ਆਪਾਂ ਕੋਈ ਰੇਤਾ ਤੇ ਚਲਾਉਣੀ ਆ, ਕੋਈ ਪਹਾੜਾਂ ਤੇ ਲੈ ਕੇ ਜਾਣੀ ਆ, ਹਰ ਇੱਕ ਤਰ੍ਹਾਂ ਦਾ ਮੋਡ ਹੈਗਾ ਇਹਦੇ ਵਿੱਚ।
ਹੂੰ ਹੂੰ ਠੀਕ ਹੈ। ਠੀਕ ਹੈ।
ਸਪੋਰਟ ਮੋਡ ਵੀ ਹੈਗਾ, ਜਿਵੇਂ economy mode, city mode, sport mode, ਸਾਰੇ ਆਪਸ਼ਨ ਹੈਗੇ ਆ।
ਹੂੰ ਹੂੰ ਠੀਕ ਹੈ ਜੀ।
ਤੇ ਇਹ ਤੋਂ ਉੱਪਰ ਕੋਈ ਮਾਡਲ ਨਹੀਂ ਆਉਂਦਾ।
ਹੂੰ ਹੂੰ
ਸਨਰੂਫ ਵਾਲਾ ਮਾਡਲ ਆ, ਪਹਿਲੇ ਨਾਮ ਦੀ, ਬਿਲਕੁਲ ਨਵਿਆਂ ਵਰਗੀ ਕਾਰ ਤੇ ਨਵੇਂ ਟਾਇਰ।
ਠੀਕ ਹੈ। ਹੂੰ ਠੀਕ ਹੈ। ਤੇ ਰੇਟ ਫਿਰ ਦੱਸੋ ਜੀ।
ਰੇਟ ਵੀ ਵੀਰੇ ਇਹ ਤੁਹਾਨੂੰ ਕਾਰ ਨਵੀਂ ਜਿਹੜੀ ਔਨ ਰੋਡ ਪੈਂਦੀ ਆ ਅੱਜ ਦੀ ਡੇਟ ਦੇ ਵਿੱਚ, GST ਵਗੈਰਾ ਸਾਰਾ ਕੁਝ ਕੱਟ ਕਟਾ ਕੇ 22,35,000 ਰੁਪਏ ਦੀ ਆਟੋਮੈਟਿਕ ਕਾਰ।
ਹੂੰ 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 ਠੀਕ ਹੈ। ਹੂੰ
ਤੇ ਆਪਾਂ ਇਹ ਤੁਹਾਨੂੰ ਕਾਰ ਦੇ ਦੇਣੀ ਆ ਸਿਰਫ ਔਰ ਸਿਰਫ 14,50,000 ਰੁਪਏ ਦੀ।
ਲੈ ਵੀ ਦੋਸਤੋ, ਸਿੱਧਾ ਸਿੱਧਾ ਇਹ ਚੋਂ ਵੀ 8 ਲੱਖ ਦਾ ਫਾਇਦਾ ਥੋੜਾ ਕਰ ਦੇਣਾ ਆਪਾਂ ਕਹਿ ਸਕਦੇ ਹਾਂ।
ਹਾਂਜੀ,
ਇੱਥੇ ਆਉਂਦਾ ਇਹੀ ਫਾਇਦਾ, ਫਿਰ ਪੈਸਿਆਂ ਦਾ ਵੀ ਫਾਇਦਾ ਹੋਣਾ, ਗੱਡੀ ਵੀ ਤੁਹਾਨੂੰ ਸਿਰੇ ਵਾਲੀ ਮਿਲ ਜਾਣੀ ਹੈ, ਚੀਜ਼ ਵੀ ਨਵੀਂ।
ਚੀਜ਼ ਵੀ ਨਵੀਂ।